ਹਾਂਜੀ, ਗੁੱਡ ਮਾਰਨਿੰਗ, ਕੀ ਹਾਲ ਚਾਲ? I hope ਸਾਰੇ ਠੀਕ ਠਾਕ ਵਧੀਆ ਹੋਵੋਗੇ। ਸਵਾਗਤ ਕਰਦੇ ਹਾਂ ਤੁਹਾਡਾ ਇੱਕ ਹੋਰ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਜਿਹੜੀ ਆਪਣੇ ਇੱਥੇ ਟੈਂਕੀ ਪਈ ਸੀਗੀ, ਉਹ ਆਪਾਂ ਨੇ ਛੱਤ ਤੇ ਚੜ੍ਹਾਤੀ ਸੀਗੀ ਤੇ ਨਾਲੇ ਜਿਹੜਾ ਪੱਥਰ ਪਿਆ ਸੀਗਾ ਟੈਂਕੀ ਦੇ ਥੱਲੇ ਰੱਖਣ ਵਾਲਾ, ਉਹ ਕੱਲ੍ਹ ਲਮਕ ਲਮਕਾ ਕੇ ਮਸਾਂ ਇੱਥੋਂ ਪਾਈਪਾਂ ਲਾ ਕੇ ਮਸਾਂ ਚੜ੍ਹਾਇਆ ਉਹ ਬੜੀ ਮਿਹਨਤ ਦੇ ਨਾਲ। ਤੇ ਟਾਇਲ ਇੱਟਾਂ ਤੇ ਵੱਡੀਆਂ ਇੱਟਾਂ ਕੱਲ੍ਹ ਛੱਤ ਤੇ ਚੜ੍ਹਾਤੀਆਂ ਸੀਗੀਆਂ ਮੈਂ ਤੇ ਬਿੰਦਰ ਨੇ, ਕਿਉਂਕਿ ਛੱਤ ਦੇ ਉੱਤੇ ਤੇ ਥੱਲੇ ਇਹ ਦੋਨਾਂ ਥਾਵਾਂ ਤੇ ਫਰਸ਼ ਲਾਉਣ ਦੀ ਬਿਉਂਤ ਹੈਗੀ। ਕੱਲ੍ਹ ਇੱਧਰਲੇ ਪਾਸੇ ਸਾਰਾ ਪਲਾਸਟਰ ਕਰਤਾ ਸੀਗਾ ਉੱਪਰ ਤੇ ਨੀਚੇ। ਇੱਦਾਂ ਜਿਹੇ ਪੈੜ ਖੋਲ੍ਹ ਦੇਣਗੇ ਤੇ ਨਿਰਾ ਮਾਰਨ ਵਾਲਾ ਸੀਗਾ, ਉਹ ਸਾਰਾ ਮਾਰ ਗਿਆ ਸੀ ਮਿਸਤਰੀ ਬਰੱਸ਼ ਦੇ ਨਾਲ। ਬਾਕੀ ਸਮਾਨ ਮਟੀਰੀਅਲ ਆਪਣੇ ਕੋਲ ਉੱਤੇ ਸਾਰਾ ਪਿਆ ਹੈਗਾ। ਅੱਜ ਬਿਉਂਤ ਇਹ ਹੈ ਵੀ ਅੰਦਰਲੇ ਪਾਸੇ ਮਿੱਟੀ ਵਗੈਰਾ ਸਿੱਟ ਕੇ ਚਾਹਾ ਉੱਪਰ ਚੜ੍ਹਾਉਣਾ ਹੈਗਾ। ਆਹ ਮਿੱਟੀ ਅੰਦਰ ਸਿੱਟ ਕੇ ਉਹਨੂੰ ਕੇਰਾਂ ਲੈਵਲ 'ਚ ਕਰਕੇ ਕੇਰਾਂ ਮਿਸਤਰੀ ਠੱਡੇ ਲਾ ਦੂਗਾ, ਫਿਰ ਉਸ ਹਿਸਾਬ ਨਾਲ ਫਰਸ਼ ਦੀ ਬਿਉਂਤਬੰਦੀ ਬਣ ਜੂਗੀ। ਉੱਪਰਲੇ ਪਾਸੇ ਕੱਲ੍ਹ ਮੈਂ ਦਿਖਾਉਣਾ ਤੁਹਾਨੂੰ, ਇੱਥੇ ਮਿੱਟੀ ਵਗੈਰਾ ਸਿੱਟਤੀ ਸੀਗੀ ਤੇ ਜਿਹੜਾ ਆਲਾ ਦੁਆਲਾ ਪਲਾਸਟਰ ਕਰਨਾ ਸੀਗਾ ਉਹ ਵੀ ਕਰਤਾ ਸੀ ਤੇ ਇੱਧਰਲੇ ਪਾਸੇ ਰਹਿ ਗਿਆ ਸੀਗਾ ਪਲਾਸਟਰ ਕਰਨ ਵਾਲਾ। ਇੱਕ ਆਹ ਵਾਲੇ ਥਾਂ ਤੇ ਉੱਤੇ ਰਦੇ ਲਾਉਣੇ ਨੇ ਆਪਾਂ ਨੇ, ਰਦੇ ਲਾ ਕੇ ਇਹਨੂੰ ਬਰਾਬਰ ਕਰ ਦੇਣਾ ਤੇ ਉੱਧਰਲਾ ਟੈਂਕੀ ਵਾਲਾ ਕੰਮ ਨਿਬੜ ਗਿਆ ਸੀਗਾ ਕੱਲ੍ਹ ਸਾਰਾ ਥੱਲੇ। ਤੇ ਮਾੜੀ ਮੋਟੀ ਹਲਕੀ ਫੁਲਕੀ ਟੈਂਕੀ ਇੱਕ ਦੋ ਥਾਂ ਤੋਂ ਤੁਪਕਾ ਜਿਹਾ ਸਿੱਟਦੀ ਆ, ਲੀਕ ਹੈਗੀ। ਨਾਲੇ ਤਾਂ ਇੱਕ ਦੋ ਦਿਨਾਂ ਤੱਕ ਹੋਰ ਜੋੜਾਂ ਦਾ ਪਤਾ ਲੱਗ ਜੂਗਾ ਕਿੱਥੋਂ ਕਿੱਥੋਂ ਲੀਕ ਹੈ। ਤੇ ਇੱਕ ਦੋ ਦਿਨਾਂ ਤੱਕ ਗੋਬਿੰਦ ਨੂੰ ਬੁਲਾ ਕੇ ਫੇਰ ਪਲੰਬਰ ਨੂੰ ਟੈਂਕੀ ਵਾਲੇ ਜਿਹੜੇ ਜੋੜ ਵਗੈਰਾ ਨੇ ਉਹ ਸਾਰੇ ਦੁਬਾਰੇ ਕਸਾ ਦਿਆਂਗੇ ਉਦੋਂ। ਤੇ ਬਾਕੀ ਆਪਣੇ ਉੱਪਰਲੇ ਕੰਮ ਨਿਬੇੜ ਲਈਏ ਆਪਾਂ ਪਹਿਲਾਂ ਪਹਿਲਾਂ ਮਿਸਤਰੀਆਂ ਦੇ ਆਉਣ ਤੋਂ, ਤੇ ਆ ਕੇ ਫਿਰ ਦੇਖਦੇ ਆਂਗੇ ਵੀ ਮਿਸਤਰੀ ਅੱਜ ਦੇ ਕੰਮ ਦੀ ਕੀ ਵਿਉਂਤਬੰਦੀ ਬਣਾਉਂਦੇ ਨੇ। ਤੇ ਹੋਰ ਹੀ ਕੰਮ ਧੰਦਿਆਂ 'ਚ ਤੁਰੇ ਫਿਰਦੇ ਦੁਪਹਿਰਾ ਹੋ ਗਿਆ। ਮਿਸਤਰੀ ਹੋਰੇ ਚਾਹ ਪਾਣੀ ਪੀ ਕੇ ਦੁਬਾਰੇ ਕੰਮ ਤੇ ਜਾਣ ਲੱਗੇ। ਤੇ ਅੱਜ ਮਿਸਤਰੀਆਂ ਨੇ ਜਿਹੜਾ ਪਰਲਾ ਉੱਪਰਲਾ ਬਨੇਰਾ ਰਹਿੰਦਾ ਸੀ ਬੰਨ੍ਹਣ ਵਾਲਾ, ਇਹ ਬੰਨ੍ਹ ਕੇ ਉੱਤੇ ਜੰਗਲਾ ਬੰਨ੍ਹਤਾ ਇਹਦੇ ਤੇ, ਕਿਉਂਕਿ ਕੱਲ੍ਹ ਇੱਧਰ ਪੱਥਰ ਚੜ੍ਹਾਇਆ ਸੀ ਤਾਂ ਕਰਕੇ ਆਹ ਟੋਟਾ ਰਹਿੰਦਾ ਸੀਗਾ। ਇਹ ਬੰਨ੍ਹਣ ਤੋਂ ਬਾਅਦ ਹੁਣ ਲੁੱਕ ਵਾਈਜ਼ ਤਾਂ ਸੋਹਣਾ ਲੱਗਣ ਲੱਗ ਗਿਆ, ਹਾਲੇ ਪਲਾਸਟਰ ਇਹ 'ਤੇ ਹੋਣਾ ਬਾਕੀ ਹੈਗਾ। ਤੇ ਇੱਕ ਪਾਈਪਾਂ ਚੈੱਕ ਕਰਨੀਆਂ ਨੇ ਉੱਪਰ ਜਾ ਕੇ, ਪਹਿਲਾਂ ਐਂ ਦੀ ਚੈੱਕ ਹੋਈਆਂ ਸੀ, ਹੁਣ ਐਂ ਦੀ ਚੜ੍ਹ ਕੇ ਕਰਾਂਗੇ, ਕਿਉਂਕਿ ਇੱਧਰ ਹੁਣ ਲੰਘਣ ਨੂੰ ਥਾਂ ਹੈ ਨਹੀਂ ਗਾ। ਤੇ ਮਿਸਤਰੀਆਂ ਨੇ ਅੱਜ ਆਹ ਕੰਮ ਕਰਕੇ ਅੰਦਰਲੇ ਪਾਸੇ ਮਮਟੀ ਪਲਾਸਟਰ ਕਰਨੀ ਸ਼ੁਰੂ ਕਰ ਲਈ। ਅੰਦਰਲੇ ਪਾਸੇ ਚੱਲੀ ਜਾਂਦਾ ਹੈਗਾ ਕੰਮ, ਪੈੜ ਵਗੈਰਾ ਕਰ ਲਈ ਉਹਨਾਂ ਨੇ। ਅੰਦਰ ਦਾ ਕੰਮ ਸੌਖਾ ਹੀ ਸੀਗਾ, ਕਿਉਂਕਿ ਕੱਲ੍ਹ ਉੱਧਰ ਪਰਲੇ ਪਾਸੇ ਔਖਾ ਸੀਗਾ, ਉੱਧਰ ਵੱਧ ਟਾਈਮ ਲੱਗ ਗਿਆ। ਤੇ ਹੁਣ ਕੇਰਾਂ ਉੱਪਰ ਜਾ ਕੇ ਦੇਖ ਆਈਏ ਵੀ ਟੈਂਕੀ ਕਿਤੋਂ ਲੀਕ ਵਗੈਰਾ ਤਾਂ ਨਹੀਂ ਹੈਗੀ। ਕੱਲ੍ਹ ਲੱਗਦਾ ਸੀ ਵੀ ਜਿਵੇਂ ਹਲਕੇ ਹਲਕੇ ਤੁਪਕੇ ਜਿਹੇ ਡਿੱਗਦੇ ਹੁੰਦੇ ਨੇ। ਆਹ ਵਾਲਾ ਹਿੱਸਾ ਬਣਾਉਣਾ ਆਪਣਾ ਰਹਿੰਦਾ ਸੀਗਾ, ਕਿਉਂਕਿ ਇੱਧਰਲੇ ਪਾਸੇ ਦੀ ਸਮਾਨ ਵਗੈਰਾ ਆਈ ਜਾਂਦਾ ਸੀ। ਇੱਟਾਂ ਵਗੈਰਾ ਚੜ੍ਹਾਈਆਂ ਕੱਲ੍ਹ, ਆਹ ਜੰਗਲੇ ਵਾਲੀਆਂ ਤੇ ਫਰਸ਼ ਵਾਲੀਆਂ ਇੱਟਾਂ ਕੁਛ ਚੜ੍ਹਾ ਲਈਆਂ, ਜਿਹੜਾ ਬਾਕੀ ਸਮਾਨ ਹੋਊਗਾ ਉਹ ਬਾਅਦ 'ਚ ਚੜ੍ਹਾ ਲਾਂਗੇ। ਤੇ ਇਹ ਅੱਜ ਕੰਧ ਕੱਢੀ ਕਰਕੇ ਗਿੱਲੀ ਹੈਗੀ, ਕੇਰਾਂ ਇਹਨੂੰ ਕੱਢ ਕੇ ਅੱਜ ਛੱਡਤਾ ਤੇ ਥੱਲੇ ਮਿਸਤਰੀਆਂ ਨੇ ਕੰਮ ਚਲਾ ਲਿਆ। ਜਦੋਂ ਨੂੰ ਕੱਲ੍ਹ ਨੂੰ ਇਹ ਸੁੱਕ ਜੂਗਾ ਤੇ ਇਹਦੇ ਤੇ ਬਾਅਦ 'ਚ ਫਿਰ ਪਲਾਸਟਰ ਹੋ ਜੂਗਾ। ਤੇ ਨਾਲੇ ਜਿਹੜਾ ਆਹ ਬਣਿਆ ਹੋਇਆ ਪਹਿਲਾਂ ਇਹ ਤੇ ਪਾਣੀ ਪੂਣੀ ਲੱਗ ਜੂ ਹਲਕਾ ਫੁਲਕਾ। ਤੇ ਬਾਕੀ ਟੂਟੀਆਂ ਦਾ ਕੰਮ ਕੱਲ੍ਹ ਫਾਈਨਲ ਕਰ ਗਿਆ ਸੀਗਾ ਗੋਬਿੰਦਾ, ਤੇ ਹਲਕਾ ਫੁਲਕਾ ਆਪਣੇ ਕੱਲ੍ਹ ਵੀ ਗੱਲ ਕਰੀ ਸੀਗੀ ਵੀ ਇਹਦੇ ਤੇ ਪਾਣੀ ਕੋਈ ਕੋਈ ਤੁਪਕਾ ਜਿਹਾ ਆਉਂਦਾ ਹੈਗਾ। ਇੱਕ ਦੋ ਦਿਨਾਂ ਤੱਕ ਹੋ ਸਕਦਾ ਹੈਗਾ ਇਹ ਆਪਦੇ ਆਪ ਹਟ ਜੇ, ਪਰ ਲੱਗਦਾ ਨਹੀਂ ਵੀ ਆਪਦੇ ਆਪ ਹਟੂਗਾ, ਕਿਉਂਕਿ ਇਹ ਪਲਾਸਟਿਕ ਦੀਆਂ ਪਾਈਪਾਂ ਨੇ, ਲੋਹੇ ਦੀਆਂ ਪਾਈਪਾਂ 'ਚ ਤਾਂ ਹੋ ਜਾਂਦਾ ਹੁੰਦਾ, ਆਪਦੇ ਆਪ ਹਟ ਜਾਂਦਾ।
ਤੇ ਦੇਖਦੇ ਨਾਲ ਤਾਂ ਇਹ ਚੈੱਕ ਕਰ ਲਾਂਗੇ ਪਰਸੋਂ ਤੱਕ, ਤੇ ਨਾਲੇ ਗੋਬਿੰਦ ਨੂੰ ਦੁਬਾਰੇ ਬੁਲਾ ਕੇ ਜਿਹੜੀਆਂ ਇੱਕ ਦੋ ਕੰਮ ਜੇ ਰਹਿੰਦੇ ਨੇ ਮਾੜੇ ਮੋਟੇ ਟੁੱਟਵੇਂ ਜੇ, ਉਹ ਕਰਾ ਦਿਆਂਗੇ, ਤੇ ਨਾਲੇ ਜੇ ਇਹ ਤੁਪਕੇ ਨਾ ਹਟੇ ਤਾਂ ਇਹਨਾਂ ਦੇ ਜੋੜ ਉਹ ਦੁਬਾਰੇ ਲਾ ਦੂਗਾ। ਤੇ ਹੁਣ ਜਾ ਕੇ ਮਿਸਤਰੀ ਕੋਲੇ ਥੱਲੇ ਦੇਖੀਏ ਵੀ ਕੀ ਕਰੀ ਜਾਂਦੇ ਨੇ। ਹਾਂਜੀ ਮਿਸਤਰੀ, ਕੀ ਹਾਲ ਨੇ? ਤੇ ਮਿਸਤਰੀਆਂ ਦਾ ਕੰਮ ਇੱਧਰ ਚੱਲੀ ਜਾਂਦਾ ਹੈਗਾ। ਇੱਧਰਲਾ ਪਾਸਾ ਅੱਜ ਪਲਾਸਟਰ ਕਰਨ ਲੱਗੇ, ਪਹਿਲਾਂ ਉੱਪਰ ਜੰਗਲੇ ਵਾਲਾ ਤੁਹਾਨੂੰ ਦਿਖਾਈ ਹੈ, ਉਹ ਕਰੀ ਜਾਂਦੇ ਸੀਗੇ, ਤੇ ਹੁਣ ਇੱਧਰਲਾ ਪਾਸਾ ਨਿਬੜ ਗਿਆ। ਇੱਧਰਲੇ ਪਾਸੇ ਤੇ ਕੰਮ ਚੱਲੀ ਜਾਂਦਾ ਹੈਗਾ ਤਕਰੀਬਨ। ਬਸ ਚੱਟ ਲਾ ਕੇ ਉਹ ਤੋਂ ਬਾਅਦ ਗਰਮਾਲਾ ਫੇਰਨਾ ਹੈਗਾ, ਸਾਫ਼ ਹੋ ਜਾਊਗਾ। ਇੱਧਰਲੇ ਪਾਸੇ ਨਿਬੜ ਗਿਆ ਕੰਮ, ਫਿਰ ਦੇਖਦੇ ਹਾਂ ਮਿਸਤਰੀ ਕਿਹੜੇ ਪਾਸੇ ਦੁਬਾਰੇ ਕੰਮ ਚਲਾਉਂਦੇ ਨੇ। ਆਹ ਤਿੰਨੇ ਕੰਧਾਂ ਦਾ ਫਿਰ ਬਿਨਾਂ ਪੈੜ ਤੋਂ ਹੀ I think ਲੋਟ ਆ ਜਾਣਗੀਆਂ, ਨਹੀਂ ਥੱਲੇ ਵਾਲੇ ਪਾਸੇ ਇੱਟਾਂ ਦੀ ਪੈੜ ਬਣ ਕੇ ਨਾ ਉੱਤੇ ਚਾਲੀਆਂ ਧਰ ਕੇ ਕੰਮ ਚੱਲ ਪਊਗਾ। ਬਾਕੀ ਦੇਖਦੇ ਹਾਂ, ਸ਼ਾਇਦ ਇਸੇ ਪੈੜ ਦੇ ਉੱਤੇ ਕੰਮ ਘੁੰਮ ਜੇ ਜਿਹੜੀ ਆ ਬਣੀ ਬਣਾਈ ਹੈਗੀ। ਮਿਸਤਰੀਆਂ ਦਾ ਕੰਮ ਚੱਲਦੇ ਕਰਕੇ ਡੈਡੀ ਹੋਰਾਂ ਤੋਂ ਫਸਲ ਕੰਨੀ ਵੀ ਨਹੀਂ ਹੋਇਆ ਗਿਆ ਹੈਗਾ, ਤੇ ਕਈ ਦਿਨਾਂ ਤੋਂ ਰੇਹ ਸਪਰੇਅ ਦਾ ਕੰਮ ਵਿਚਾਲੇ ਹੀ ਰੁਲਿਆ ਪਿਆ ਸੀਗਾ। ਤੇ ਅੱਜ ਹੁਣ ਬੰਦਾ ਬੁਲਾਇਆ ਸੀਗਾ ਜਿਹੜਾ ਪਹਿਲਾਂ ਵੀ ਆਪਣੇ ਸਪਰੇਅ ਵਗੈਰਾ ਕਰਕੇ ਜਾਂਦਾ ਹੈਗਾ, ਪਹਿਲਾਂ ਰੇਹ ਵਗੈਰਾ ਹੀ ਸਿੱਟ ਕੇ ਜਾਂਦਾ, ਕਿਉਂਕਿ ਡੈਡੀ ਤੋਂ ਥੋੜ੍ਹਾ ਜਿਹਾ ਸਿਹਤ ਕਰਕੇ ਨਹੀਂ ਇੰਨਾ ਕੰਮ ਹੁੰਦਾ ਹੈਗਾ। ਤੇ ਅੱਜ ਇਹ ਸਪਰੇਅ ਵਗੈਰਾ ਕਰ ਜੂਗਾ, ਵਧੀਆ ਐਕਸਪੀਰੀਅੰਸ ਵਾਲਾ ਬੰਦਾ ਹੈਗਾ। ਜਾ ਕੇ ਕਰਦੇ ਹਾਂ ਚੈੱਕ ਇਹਨੇ ਕਿੰਨਾ ਕੁ ਵਾਹਣ ਕਰਤਾ ਤੇ ਕਿੰਨਾ ਕੁ ਇਹਦਾ ਰਹਿ ਗਿਆ। ਨਾਲੇ ਇਹਨੂੰ ਚਾਹ ਪਾਣੀ ਪੁੱਛ ਲਈਏ ਤੇ ਨਾਲੇ ਹੋਰ ਇਹਦੇ ਨਾਲ ਕੋਈ ਗੱਲਾਂ ਬਾਤਾਂ ਸਾਂਝੀਆਂ ਕਰਦੇ ਹਾਂ। ਸਪਰੇਅ ਕਰੀ ਸੀਗੀ ਬਰਸੀਨ ਦੇ ਉੱਤੇ, ਇਹ ਵਧ ਨਹੀਂ ਰਹੀ ਸੀਗੀ ਠੰਡ ਜਿਹੀ ਕਰਕੇ, ਘਾਟਾਂ ਵਾਲੀ ਸਪਰੇਅ। ਤੇ ਜਿਹੜੀ ਉਹ ਪਹਿਲਾਂ ਵਾਲੀ ਢੋਲੀ ਸੀਗੀ ਉਹਦੇ ਕੋਲੇ, ਬਾਈ ਕੋਲੇ, ਉਹ ਬਾਥੂ ਵਾਲੀ ਕਰੀ ਆ ਕਣਕ ਦੇ ਉੱਤੇ। ਤਾਂ ਕਰਕੇ ਡੈਡੀ ਕਹਿੰਦੇ ਵੀ ਆਪਣੇ ਵਾਲੀ ਢੋਲੀ ਦੇ ਨਾਲ ਹੀ ਇਹਦੇ ਉੱਤੇ ਸਪਰੇਅ ਕਰਾ ਦੇਣੇ ਹੈਗੇ, ਨਹੀਂ ਫਿਰ ਇਹ ਕਿਤੇ ਇਹਨੂੰ ਧੱਕਾ ਨਾ ਮਾਰ ਜੇ ਬਾਥੂ ਵਾਲੀ, ਚਾਹੇ ਉਹਨੂੰ ਜਿੰਨਾ ਮਰਜ਼ੀ ਧੋ ਲਈਏ, ਤੇ ਕਾਹਨੂੰ ਐਵੇਂ ਰਿਸਕ ਲੈਣਾ। ਇੱਕ ਠੰਡ ਕਰਕੇ ਬਰਸੀਨ ਵੈਸੇ ਵੀ ਨਹੀਂ ਉੱਠ ਰਹੀ ਹੈਗੀ। ਤੇ ਪਰਲੇ ਪਾਸੇ ਇੱਥੇ ਪਰ ਦੋ ਵਾਰੀ ਪਾਣੀ ਲੱਗ ਗਿਆ, ਤਾਂ ਕਰਕੇ ਥੋੜ੍ਹਾ ਜਿਹੀ ਧੱਕੀ ਗਈ, ਹਲਕੀ ਹਲਕੀ ਲਾਲੀ ਜਿਹੀ ਦਿਖਾਈ ਦੇ ਰਹੀ ਹੈਗੀ। ਤੇ ਆਹ ਜਿਹੜੀ ਹੁਣ ਸਪਰੇਅ ਕਰੀ ਹੈਗੀ ਤੇ ਜਿਬਰੈਲਿਕ ਐਸਿਡ ਦੀ ਕੀਤੀ ਹੈਗੀ ਤੇ ਇੱਕ ਮੈਂਜ਼ੋਕਾਰਬ ਜਿਹਾ ਹੁੰਦਾ ਹੈਗਾ ਉਹਦੀ ਕੀਤੀ ਹੈਗੀ, ਤੇ ਹੁਣ ਉਹਦੇ ਨਾਲ ਕੁਛ ਫਰਕ ਪੈ ਜਾਂਦਾ। ਵੈਸੇ ਵੀ ਇਹਦਾ ਰਿਜ਼ਲਟ ਵਧੀਆ ਰਹਿੰਦਾ ਸਪਰੇਅ ਦਾ, ਮੈਂ ਪਹਿਲਾਂ ਵੀ ਨੋਟ ਕੀਤਾ ਹੈਗਾ। ਸਬਜ਼ੀਆਂ ਵਗੈਰਾ 'ਤੇ ਵੀ ਹੋ ਜਾਂਦੀ ਹੈਗੀ, ਇੰਨੀ ਜ਼ਿਆਦਾ ਕੋਈ ਜ਼ਹਿਰੀਲੀ ਨਹੀਂ ਹੁੰਦੀ ਹੈਗੀ। ਜਿਬਰੈਲਿਕ ਐਸਿਡ ਤਾਂ ਪਾਥੀਆਂ ਦਾ ਵੀ ਬਣ ਜਾਂਦਾ ਹੈਗਾ, ਜੇ ਪਾਥੀਆਂ 6 ਮਹੀਨੇ ਪੁਰਾਣੀਆਂ ਪਈਆਂ ਨੇ ਘਰੇ ਤੇ ਉਹਦੇ ਉੱਤੇ ਮੀਂਹ ਨਾ ਪਿਆ ਹੋਵੇ, ਉਹਨੂੰ ਢੋਲ 'ਚ ਭਿਉਂ ਕੇ ਰੱਖ ਕੇ ਇਹ ਤੋਂ ਬਾਅਦ ਹਫ਼ਤਾ ਉਹਨਾਂ ਨੂੰ ਭਿੱਜੀ ਜਾਣ ਦਿਓ, ਜਿਹੜਾ ਉਹ ਪਾਣੀ ਹੋਊਗਾ ਢੋਲ ਦੇ ਵਿੱਚ ਪਾਥੀਆਂ ਵਾਲਾ, ਬਸ ਉਹਨੂੰ ਪੁਣ ਲਓ ਤੇ ਜਿਬਰੈਲਿਕ ਐਸਿਡ ਬਣ ਗਿਆ। ਇਹ ਤਾਂ ਐਵੇਂ ਹੀ ਬਣ ਜਾਂਦਾ, ਬਸ ਐਂ ਵੀ ਘਰੇ ਮੱਥਾ ਮਾਰਨ ਨਾਲੋਂ ਇਹ ਮੁੱਲ ਹੀ ਲੈ ਆਈਦਾ ਹੈਗਾ ਤੇ ਸਸਤਾ ਹੀ ਹੁੰਦਾ ਲੀਟਰ ਇਹ। ਇਹ ਤਾਂ ਖੈਰ ਵਧੀਆ ਗਰੋਥ ਕਰਨ ਵਾਸਤੇ ਫਸਲ ਦੀ ਵਧੀਆ ਰਹਿੰਦਾ ਹੈਗਾ। ਤੇ ਦੇਖਦੇ ਹਾਂ ਹੁਣ 5-4 ਦਿਨਾਂ ਤੱਕ ਬਈ ਇਹ ਵਾਢੇ ਵਾਲੀ ਹੋ ਜੂਗੀ, ਤੇ ਇੱਧਰਲੇ ਪਾਸੇ ਉੱਚੀ ਹੈਗੀ, ਇੱਧਰਲੇ ਪਾਸੇ ਵਾਢਾ ਲਾ ਲਾਂਗੇ ਫਿਰ ਇਹਨੂੰ। ਤੇ ਪੈੜ ਤੋਂ ਨੀਚੇ ਕੰਮ ਆ ਗਿਆ, ਪੈੜ ਵਾਲਾ ਕੰਮ ਉੱਪਰੋਂ ਫਾਈਨਲ ਹੋ ਗਿਆ। ਉੱਪਰਲੇ ਪਾਸੇ ਗਰਮਾਲਾ ਵਗੈਰਾ ਮਾਰ ਕੇ ਰੈਡੀ ਕਰ ਲਿਆ ਤੇ ਥੱਲੇ ਵਾਲੇ ਪਾਸੇ ਝੱਟ ਲਾਉਣ ਲੱਗ ਗਏ ਮਿਸਤਰੀ।
ਇਹ ਤੋਂ ਬਾਅਦ ਇਸ ਕੰਮ ਤੋਂ ਤੇ ਬਾਹਰੇ ਵਿਉਂਤ ਹੈਗੀ ਵੀ ਜੰਗਲੇ ਨੂੰ ਕਹਿੰਦੇ ਧੁੱਪ ਲੱਗ ਗਈ ਬਹੁਤ ਹੈ, ਜਿੰਨੀ ਕੁ ਹਵਾ ਲੱਗ ਗਈ। ਇਹਦੇ ਵਾਲਾ ਜਿਹੜਾ ਅੰਦਰਲੇ ਪਾਸਿਓਂ ਪਲਾਸਟਰ ਰਹਿੰਦਾ ਹੈਗਾ ਕਰਨ ਵਾਲਾ ਟੋਟਾ, ਉਹ ਵੀ ਨਿਬੇੜ ਹੀ ਦੇਣਗੇ। ਤੇ ਇਹ ਤੋਂ ਬਾਅਦ ਫਿਰ ਟਾਈਮ ਨਹੀਂ ਰਹਿਣਾ ਹੈਗਾ, ਨਹੀਂ ਅੰਦਰਲੀ ਕੰਧ ਲਿਪਣ ਲੱਗ ਜਾਂਦੇ ਤੇ ਸੈਟਿੰਗ ਹੀ ਨਹੀਂ ਬੈਠਣੀ ਹੈ। ਕਹਿੰਦੇ ਵੀ ਜਿਹੜਾ ਟਾਈਮ ਬਚੂਗਾ ਉਹ ਆਪਾਂ ਜੰਗਲਾ ਪਲਾਸਟਰ ਕਰ ਦਿਆਂਗੇ। ਜੰਗਲਾ ਏਰੀਆ ਵੀ ਕਾਫੀ ਬਣ ਜਾਂਦਾ, ਐ ਨੂੰ ਕਾਫੀ ਲੰਬਾ ਹੋ ਜਾਂਦਾ ਤੇ ਕੁਛ ਕੁ ਇੱਧਰਲਾ ਟੋਟਾ ਵੀ ਰਹਿੰਦਾ ਹੈਗਾ ਅੰਦਰਲੀ ਸਾਈਡ ਤੋਂ, ਅੰਦਰਲੀ ਸਾਈਡ ਤੋਂ ਕਰਨਗੇ ਹੁਣ। ਥੱਲੇ ਵਾਲੇ ਪਾਸੇ ਪਲਸਤਰ ਦਾ ਕੰਮ ਖਤਮ ਕਰਕੇ ਜਿਹੜੀ ਕੰਧ ਦਾ ਕੰਮ ਚੱਲੀ ਜਾਂਦਾ ਸੀਗਾ ਇਸ ਸਾਈਡ ਵਾਲੀ ਦਾ, ਤੇ ਉੱਪਰ ਆ ਗਏ ਮਿਸਤਰੀ। ਇਹ ਤੇ ਹੁਣ ਪਾਣੀ ਲਾ ਕੇ ਤੋਂ ਨਿਰਾ ਲਾਉਣਗੇ ਤੇ ਇਹ ਤੋਂ ਬਾਅਦ ਅੰਦਰਲੀ ਸਾਈਡ ਤੋਂ ਪਲਾਸਟਰ ਕਰਨ ਲੱਗ ਜਾਣਗੇ। ਤੇ ਇੱਧਰ ਚੋਬਰ ਰੇਸਾਂ ਦੇ ਦੇਖੀ ਜਾਂਦਾ ਹੈਗਾ ਢੋਲੇ ਦੀਆਂ, ਸਾਫ਼ ਕਰੀ ਜਾਂਦਾ ਹੈਗਾ, ਸਪਰੇਅ ਕਰਕੇ ਹਟਿਆ ਹੈਗਾ। ਦੁੱਧ ਬਾਅਦ ਦਾ ਕੰਮ ਨਿਬੇੜ ਕੇ ਮੈਂ ਹੁਣ ਵਾਪਸ ਘਰੇ ਆ ਗਿਆ ਸੀਗਾ ਤੇ ਮਿਸਤਰੀ ਹੋਰੇ ਚਲੇ ਗਏ ਸੀਗੇ ਤੇ ਜਿਹੜਾ ਉੱਪਰਲੇ ਪਾਸੇ ਮਮਟੀ ਦੇ ਜੰਗਲੇ ਤੇ ਪਲਾਸਟਰ ਕਰੀ ਜਾਂਦੇ ਸੀਗੇ ਉਹ ਉਹਨਾਂ ਨੇ ਨਿਬੇੜਤਾ। ਤੇ ਬਾਕੀ ਸਵੇਰੇ ਆ ਕੇ ਦੇਖਦੇ ਆਂਗੇ ਕੰਮ ਧੰਦੇ ਦੀ ਕੀ ਵਿਉਂਤਬੰਦੀ ਬਣਾਉਂਦੇ ਨੇ। ਤੇ ਕਰਦੇ ਆਂ ਇਹਦੇ ਨਾਲ ਹੀ ਵੀਡੀਓ ਦੀ ਸਮਾਪਤੀ। ਮਿਲਦੇ ਆਂ ਤੁਹਾਨੂੰ ਇੱਕ ਹੋਰ ਨਵੇਂ ਦਿਨ ਤੇ ਨਵੇਂ ਵਲੌਗ ਦੇ ਵਿੱਚ। ਇੱਥੇ ਤੱਕ ਨਾਲ ਜੁੜੇ ਰਹਿਣ ਦੇ ਲਈ ਤੁਹਾਡਾ ਧੰਨਵਾਦ।